ਸਵੇਰ ਦਾ ਵੇਲਾ ਹੈ। ਪਿੰਡ ਸ਼ਾਹਪੁਰ ਦੇ ਵਿੱਚ ਵਿਆਹ ਵਾਲੇ ਘਰ ਅੱਗੋਂ ਕੋਈ ਢੋਲ ਧਮਾਕਿਆਂ ਦੀ ਆਵਾਜ਼ ਨਹੀਂ ਆ ਰਹੀ। ਚੜ੍ਹਦੇ ਸੂਰਜ ਦੀ ਲਾਲ ਕਿਰਨਾਂ ਜਦੋਂ ਘਰ ਦੀਆਂ ਦੀਵਾਰਾਂ ਤੇ ਪੈ ਰਹੀਆਂ ਹਨ, ਖੁਸ਼ੀ ਦੀ ਜਗ੍ਹਾ ਇੱਕ ਅਜੀਬ ਜਿਹਾ ਸੋਗ ਬਖੇਰ ਰਹੀਆਂ ਨੇ। ਬਰਾਤ ਦੇ ਆਉਣ ਦਾ ਸਮਾਂ ਹੋ ਗਿਆ ਹੈ। ਪਿੰਡ ਦੇ ਆਸ-ਪਾਸ ਦੇ ਲੋਕ, ਕਰੀਬੀ ਰਿਸ਼ਤੇਦਾਰ ਅਤੇ ਕੁੜੀ ਦੀ ਮਾਤਾ ਹੱਥ ਤੇ ਹੱਥ ਰੱਖ ਕੇ ਬੈਠੇ ਹਨ, ਕਿਉਂਕਿ ਅੱਜ ਇੱਥੇ ਕੁਝ ਇਹੋ ਜਿਹਾ ਹੋ ਗਿਆ ਜੋ ਕਿ ਅੱਜ ਤੱਕ ਨਾ ਤੁਸੀਂ ਕਦੇ ਸੁਣਿਆ ਹੋਣਾ, ਨਾ ਹੀ ਕਦੇ ਦੇਖਿਆ ਹੋਣਾ ਕਿ ਇੱਕ ਸੋਲਾਂ ਸਾਲ ਦੇ ਆਪਣੇ ਹੀ ਭਰਾ ਦੇ ਨਾਲ ਬਰਾਤ ਆਉਣ ਦੇ ਇੱਕ ਘੰਟੇ ਪਹਿਲਾਂ ਘਰੋਂ ਭੱਜੀ ਕੁੜੀ ਨੇ ਕਰਵਾ ਲਿਆ ਆਪਣੇ ਹੀ ਨਾਬਾਲਗ ਭਰਾ ਦੇ ਨਾਲ ਵਿਆਹ। ਲੇਕਿਨ ਵਿਆਹ ਵਾਲੀ ਰਾਤ ਨੂੰ ਹੋਇਆ ਕੁਝ ਐਸਾ ਜਿਸ ਨੇ ਸਭ ਦੇ ਹੀ ਹੋਸ਼ ਉਡਾ ਦਿੱਤੇ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ ਤੁਹਾਨੂੰ ਜ਼ਰੂਰ ਦੱਸਾਂਗੇ। ਅਮਰੀਕ ਸਿੰਘ ਪਿੰਡ ਦਾ ਬਹੁਤ ਹੀ ਵਧੀਆ ਤੇ ਸੂਝਵਾਨ ਬੰਦਾ ਸੀ। ਸਾਰਾ ਪਿੰਡ ਉਸ ਦੀ ਗੱਲ ਨੂੰ ਮੰਨਦਾ ਸੀ ਤੇ ਕੋਈ ਵੀ ਉਸ ਦੀ ਗੱਲ ਨੂੰ ਨਹੀਂ ਸੀ ਮੰਨਦਾ, ਕਿਉਂਕਿ ਉਹ ਜਿੱਥੇ ਮੋਹਤਬਾਰ ਵੀ ਸੀ ਤੇ ਉੱਥੇ ਹੀ ਸਾਰੇ ਪਿੰਡ ਦੇ ਵਿੱਚ ਉਹ ਸਿਰ ਕੱਢਵਾਂ ਵੀ ਸੀ, ਕਿਉਂਕਿ ਉਸਦੇ ਕੋਲ ਦੋ ਮੁਰੱਬੇ ਜ਼ਮੀਨ ਸੀ, ਪੰਜਾਹ ਕਿੱਲਿਆਂ ਤੋਂ ਉੱਪਰ ਉਹ ਮਾਲਕ ਸੀ ਤੇ ਆਖਰ ਸਾਰਾ ਕੁਝ ਉਹ ਆਪਣੇ ਹਿਸਾਬ ਦੇ ਨਾਲ ਕਰਦਾ ਤੇ ਸਾਰਾ ਪਿੰਡ ਉਸਦਾ ਬਹੁਤ ਵਧੀਆ ਸਾਥ ਦਿੰਦਾ ਸੀ, ਕਿਉਂਕਿ ਪਿੰਡ ਦੇ ਵਿੱਚ ਬਣੀ ਹੋਈ ਸੀ, ਉਸਦੀ ਬੋਲਬਾਣੀ ਵੀ ਬੜੀ ਮਿੱਠੀ ਸੀ, ਹਰ ਕਿਸੇ ਦੀ ਮਦਦ ਕਰਨਾ, ਕਿਉਂਕਿ ਜੇਕਰ ਆਪਣੀ ਬੋਲਬਾਣੀ ਚੰਗੀ ਹੈ ਤੇ ਆਪਾਂ ਨੂੰ ਸਾਰੇ ਹੀ ਚੰਗੇ ਕਹਿਣਗੇ, ਜੇਕਰ ਆਪਣੀ ਬੋਲਬਾਣੀ ਮਾੜੀ ਹੈ ਤੇ ਆਪਾਂ ਨੂੰ ਕੋਈ ਵੀ ਚੰਗਾ ਨਹੀਂ ਕਹੇਗਾ, ਚਾਹੇ ਆਪਾਂ ਕੰਮ ਜਿਹੜੇ ਨੇ ਜਿੰਨੇ ਮਰਜ਼ੀ ਚੰਗੇ ਕਰਕੇ, ਕਿਉਂਕਿ ਬੋਲਬਾਣੀ ਤੇ ਡਿਪੈਂਡ ਕਰਦਾ ਹੈ। ਅਮਰੀਕ ਸਿੰਘ ਬੋਲਬਾਣੀ ਕਰਕੇ ਸਾਰੇ ਪਿੰਡ ਦੇ ਵਿੱਚੋਂ ਮੰਨਿਆ ਪਰਮੰਨਿਆ ਹੋਇਆ ਇਨਸਾਨ ਸੀ। ਕਹਿੰਦੇ ਨੇ ਭਾਵੇਂ ਇਨਸਾਨ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ ਤੇ ਆਖਰਕਾਰ ਕੁਝ ਨਾ ਕੁਝ ਜ਼ਿੰਦਗੀ ਦੇ ਵਿੱਚ ਮੋੜ ਅਜਿਹੇ ਆਉਂਦੇ ਨੇ ਜੋ ਕਿਤੇ ਨਾ ਕਿਤੇ ਉਸ ਨੂੰ ਇੱਕ ਵਾਰ ਸੋਚਣ ਤੇ ਮਜਬੂਰ ਕਰ ਦਿੰਦੇ। ਸੋ ਆਖਰ ਅਮਰੀਕ ਸਿੰਘ ਦੇ ਨਾਲ ਵੀ ਕੁਝ ਇੱਦਾਂ ਦਾ ਹੀ ਹੋਇਆ। ਉਸਦੀ ਜਿਹੜੀ ਪਤਨੀ ਸੀ ਉਹ ਪ੍ਰੈਗਨੈਂਟ ਸੀ, ਉਹ ਬੱਚੇ ਨੂੰ ਜਨਮ ਦੇਣ ਦਾ ਬਿਲਕੁਲ ਜਿਹੜਾ ਸਮਾਂ ਸੀ ਉਹ ਪੂਰਾ ਕਰ ਚੁੱਕੀ ਸੀ। ਉਹ ਸਮਾਂ ਆ ਚੁੱਕਿਆ ਸੀ ਜਦੋਂ ਕਿ ਉਸਦੇ ਘਰ ਦੇ ਵਿੱਚ ਇੱਕ ਛੋਟੇ ਨੰਨ੍ਹੇ ਬੱਚੇ ਨੇ ਜਨਮ ਲੈਣਾ ਤੇ ਉਸਦੀ ਪਤਨੀ ਜਿਹੜੀ ਇੱਕ ਬੱਚੇ ਨੂੰ ਜਨਮ ਦੇਣ ਲਈ ਤਿਆਰ ਸੀ। ਜਿਵੇਂ ਹੀ ਉਹ ਹਸਪੀਟਲ ਉਸ ਨੂੰ ਲੈ ਕੇ ਜਾਂਦਾ ਹੈ, ਉਸਦੀ ਜਿਹੜੀ ਡਿਲੀਵਰੀ ਹੈ ਉਹ ਹੋ ਜਾਂਦੀ ਹੈ। ਉਹਦੀ ਪਤਨੀ ਇੱਕ ਬਹੁਤ ਖੂਬਸੂਰਤ ਲੜਕੀ ਨੂੰ ਜਨਮ ਦਿੰਦੀ ਹੈ, ਇੱਕ ਛੋਟੀ ਬੱਚੀ ਨੂੰ ਜਨਮ ਦਿੰਦੀ ਹੈ, ਜਿਸ ਨੂੰ ਵੇਖ ਕੇ ਅਮਰੀਕ ਸਿੰਘ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਉਸਦੀ ਪਤਨੀ ਜਿਵੇਂ ਹੀ ਇੱਕ ਬੱਚੀ ਨੂੰ ਜਨਮ ਦਿੰਦੀ ਹੈ ਤੇ ਅਮਰੀਕ ਸਿੰਘ ਬੜੇ ਢੋਲ ਵਜਵਾਉਂਦਾ ਹੈ, ਮਿਠਾਈਆਂ ਵੰਡਦਾ ਹੈ, ਡਾਕਟਰਾਂ ਨੂੰ ਵੀ ਬੜਾ ਖੁਸ਼ ਕਰਦਾ ਹੈ ਤੇ ਆਪਣੀ ਲੜਕੀ ਨੂੰ ਉਹ ਬੜਾ ਪਿਆਰ ਕਰਦਾ ਹੈ, ਬਹੁਤ ਜ਼ਿਆਦਾ ਆਪਣੀ ਧੀ ਨੂੰ ਉਹ ਸਤਿਕਾਰ ਦਿੰਦਾ ਹੈ, ਕਿਉਂਕਿ ਆਪਣੇ ਘਰ ਦੇ ਵਿੱਚ ਜਿੱਥੇ ਉਹਦਾ ਬਹੁਤ ਸਤਿਕਾਰ ਸੀ, ਉੱਥੇ ਹੀ ਉਸਦੀ ਧੀ ਹੋਣ ਦੇ ਨਾਲ ਉਸ ਨੂੰ ਬਹੁਤ ਵੱਡਾ ਗਰਵ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਹੋਣ ਲੱਗ ਪਿਆ ਸੀ, ਕਿਉਂਕਿ ਘਰ ਦੇ ਵਿੱਚ ਔਲਾਦ ਨਹੀਂ ਸੀ ਤੇ ਅੱਜ ਇੱਕ ਔਲਾਦ ਘਰ ਦੇ ਵਿੱਚ ਹੋਈ ਸੀ। ਮੁੰਡੇ ਤੇ ਕੁੜੀ ਦਾ ਫਰਕ ਪਿੱਛੇ ਛੱਡ ਕੇ ਅਮਰੀਕ ਸਿੰਘ ਬਹੁਤ ਵਧੀਆ ਆਪਣੀ ਖੁਸ਼ੀ ਨੂੰ ਇੰਜੋਏ ਕਰ ਰਿਹਾ। ਪਰ ਆਖਰ ਜਿਵੇਂ ਹੀ ਉਸਦੀ ਖੁਸ਼ੀ ਨੂੰ ਕਿਸੇ ਦੀ ਸ਼ਾਇਦ ਨਜ਼ਰ ਲੱਗ ਤੇ ਆਖਰਕਾਰ ਇਧਰੋਂ ਜਿਹੜੀ ਅਮਰੀਕ ਸਿੰਘ ਦੀ ਪਤਨੀ ਸੀ ਉਸ ਦਾ ਆਪਰੇਸ਼ਨ ਕੀਤਾ ਗਿਆ ਸੀ। ਡਾਕਟਰਾਂ ਦੇ ਵੱਲੋਂ ਆਪਰੇਸ਼ਨ ਕਰਕੇ ਉਸ ਲੜਕੀ ਨੂੰ ਜਨਮ ਦਿਵਾਇਆ ਗਿਆ ਸੀ। ਖੁਸ਼ੀਆਂ ਜਿਹੜੀਆਂ ਸੀ ਥੋੜਾ ਟਾਈਮ ਪਹਿਲਾਂ ਹੀ ਜਿਹੜੀਆਂ ਆਈਆਂ ਸਨ ਤੇ ਕੁਝ ਦੇਰ ਤੱਕ ਹੀ ਰਹੀਆਂ, ਤੇ ਜਿਹੜੀ ਉਸਦੀ ਪਤਨੀ ਸੀ ਉਸਦੀ ਡੈਥ ਹੋ ਜਾਂਦੀ ਹੈ ਕੁਝ ਘੰਟਿਆਂ ਬਾਅਦ। ਤੇ ਅਮਰੀਕ ਸਿੰਘ ਇਹ ਸੋਚਦਾ ਵੀ ਪਰਮਾਤਮਾ ਨੇ ਮੈਨੂੰ ਇੱਕ ਪਾਸਿਓਂ ਖੁਸ਼ੀਆਂ ਦਿੱਤੀਆਂ ਤੇ ਦੂਸਰੇ ਪਾਸੋਂ ਖੋਹ ਲਈਆਂ, ਪਰ ਫਿਰ ਵੀ ਉਹ ਪਰਮਾਤਮਾ ਦਾ ਭਾਣਾ ਮੰਨ ਕੇ ਚੱਲੀ ਜਾਂਦਾ, ਕਿਉਂਕਿ ਹੁਣ ਇੱਕ ਛੋਟੀ ਬੱਚੀ ਦੀ ਜਿਹੜੀ ਜ਼ਿੰਮੇਵਾਰੀ ਹੈ ਉਸਦੇ ਸਿਰ ਤੇ ਆ ਗਈ ਸੀ। ਬਹੁਤ ਔਖਾ ਹੋ ਗਿਆ ਸੀ। ਕੁਝ ਕੁ ਦਿਨਾਂ ਦੇ ਪਿੱਛੋਂ ਉਸਦੀ ਜਿਹੜੀ ਪਤਨੀ ਹੈ ਉਸਦਾ ਵੀ ਜਿਹੜਾ ਹੈ ਭੋਗ ਪੈ ਜਾਂਦਾ ਹੈ। ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਆ, ਬਹੁਤ ਸਾਰੇ ਲੋਕ ਜਿਹੜੇ ਆ ਉਸਨੂੰ ਹੌਸਲਾ ਵੀ ਦਿੰਦੇ ਆ। ਉਸਦੀ ਜਿਹੜੀ ਘਰਵਾਲੀ ਹੈ ਉਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਸੀ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਅਮਰੀਕ ਸਿੰਘ ਜਿਹੜਾ ਉਹ ਆਪਣੀ ਬੱਚੀ ਦੀ ਪਰਵਰਿਸ਼ ਕਰਨ ਦੇ ਵਿੱਚ ਜੁਟ ਜਾਂਦਾ ਹੈ। ਜਿਵੇਂ ਕਿਵੇਂ ਕਰਕੇ ਉਹ ਬੱਚੀ ਨੂੰ ਆਪਣੀ ਨੂੰ ਸੰਭਾਲਦਾ ਹੈ, ਉਹਦੇ ਵਾਸਤੇ ਇੱਕ ਕੇਅਰ ਟੇਕਰ ਵੀ ਰੱਖਦਾ ਹੈ। ਸੋ ਆਪਣੇ ਘਰ ਦੇ ਵਿੱਚ ਸਾਰੇ ਕੰਮਕਾਰ ਆਪ ਖੁਦ ਕਰਦਾ ਹੈ, ਪਰ ਆਪਣੀ ਬੱਚੀ ਨੂੰ ਸੰਭਾਲਦਾ ਹੈ। ਕਾਫੀ ਮਹੀਨੇ ਜਿਹੜੇ ਨੇ ਇਸੇ ਤਰ੍ਹਾਂ ਉਸਦੇ ਲੰਘ ਜਾਂਦੇ ਨੇ। ਉਹਦੇ ਜਿਹੜੇ ਚਾਚੇ ਤਾਏ ਹੁੰਦੇ ਆ ਨਾ, ਜਿਹੜੇ ਉਹਦੇ ਬਿਲਕੁਲ ਨੇੜੇ ਹੁੰਦੇ ਆ ਸਾਰੇ, ਉਹ ਕਹਿੰਦੇ ਆ ਕਿ ਹਰਨੇਕ ਵੀ ਅਮਰੀਕ ਸਿੰਘ ਤੇਰਾ ਇੰਜ ਨਹੀਂ ਸਰਨਾ, ਕਿਉਂਕਿ ਜ਼ਿੰਦਗੀ ਬਹੁਤ ਵੱਡੀ ਹੈ, ਪਹਾੜ ਜਿੱਡੀ ਤੇਰੀ ਜ਼ਿੰਦਗੀ ਹੈ, ਛੋਟੀ ਬੱਚੀ ਹੈ ਤੇ ਆਖਰਕਾਰ ਤੈਨੂੰ ਇਹੋ ਜਿਹਾ ਸਟੈਪ ਜਿਹੜਾ ਹੈ ਨਹੀਂ ਕਰਨਾ ਚਾਹੀਦਾ, ਹੁਣ ਤੈਨੂੰ ਦੂਸਰਾ ਵਿਆਹ ਕਰਵਾ ਲੈਣਾ ਚਾਹੀਦਾ, ਕਿਉਂਕਿ ਇਸ ਬੱਚੀ ਦੀ ਦੇਖਭਾਲ ਦਾ ਮਾਮਲਾ ਵੀ ਹੈ, ਤੇਰੀ ਆਪਣੀ ਜ਼ਿੰਦਗੀ ਵੀ ਹੈ, ਤੂੰ ਹੁਣ ਵਿਆਹ ਕਰਵਾ ਲੈ। ਤੇ ਉਹਨਾਂ ਦੀ ਉਹ ਗੱਲ ਬੜੇ ਧਿਆਨ ਨਾਲ ਸੁਣਦਾ। ਪਹਿਲਾਂ ਤੇ ਉਹ ਮਨਾ ਕਰ ਦਿੰਦਾ, ਪਰ ਫਿਰ ਉਹ ਸੋਚਦਾ ਵੀ ਹਾਂ ਛੋਟੀ ਬੱਚੀ ਹੈ, ਇਹਨੂੰ ਪਾਲਣਾ ਵੀ ਹੈ, ਚੰਗੇ ਸੰਸਕਾਰ ਵੀ ਦੇਣੇ ਆ ਤੇ ਇੱਕ ਘਰ ਦੇ ਵਿੱਚ ਪਤਨੀ ਹੋਏਗੀ ਤੇ ਉਹਨੂੰ ਚੰਗੀ ਤਰ੍ਹਾਂ ਸੰਭਾਲੇਗੀ, ਤੇ ਉਹ ਹਾਂ ਕਰ ਦਿੰਦਾ। ਤੇ ਜਿਹੜੇ ਉਸਦੇ ਹੋਰ ਭਰਾ ਹੁੰਦੇ ਆ, ਚਾਚੇ ਤਾਏ, ਉਹਨੂੰ ਚੰਗੀ ਤਰ੍ਹਾਂ ਸਮਝਾਉਂਦੇ ਆ ਤੇ ਫਿਰ ਉਹ ਉਹਦੇ ਵਾਸਤੇ ਇੱਕ ਪਤਨੀ ਦੀ ਤਲਾਸ਼ ਕਰਦੇ ਆ ਤੇ ਇੱਕ ਪਤਨੀ ਅਜਿਹੀ ਮਿਲਦੀ ਹੈ ਜੋ ਕਿ ਇੱਕ ਤਲਾਕਸ਼ੁਦਾ ਹੁੰਦੀ ਹੈ ਤੇ ਉਹ ਉਸ ਅਮਰੀਕ ਸਿੰਘ ਨੂੰ ਚੰਗੀ ਤਰ੍ਹਾਂ ਸਮਝਦੀ ਹੈ ਤੇ ਉਹਦੇ ਨਾਲ ਬੱਚੀ ਦੀ ਕੇਅਰ ਬਾਰੇ ਸਾਰੀ ਗੱਲ ਪਹਿਲਾਂ ਹੀ ਕਰ ਲਈ ਜਾਂਦੀ ਹੈ ਤੇ ਉਹ ਬਿਲਕੁਲ ਰਾਜ਼ੀ ਹੋ ਜਾਂਦੀ ਹੈ। ਬੜੀ ਸਹਿਮਤੀ ਦੇ ਨਾਲ ਦੋਵੇਂ ਜਿਹੜੇ ਪਰਿਵਾਰ ਹੁੰਦੇ ਨੇ, ਲੜਕਾ ਲੜਕੀ ਵਾਲੇ, ਦੋਵਾਂ ਦੀ ਸਹਿਮਤੀ ਦੇ ਨਾਲ ਇਸ ਵਿਆਹ ਨੂੰ ਜਿਹੜਾ ਹੈ ਕੀਤਾ ਜਾਂਦਾ ਹੈ। ਉਸਦੀ ਪਤਨੀ ਜਿਹੜੀ ਹੈ ਨਵੀਂ ਬਣ ਕੇ ਆਈ ਹੈ ਤੇ ਉਹ ਪਤਨੀ ਅਮਰੀਕ ਸਿੰਘ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੀ ਹੈ ਤੇ ਕੁਝ ਵੀ ਉਹਨੂੰ ਚੇਤੇ ਨਹੀਂ ਆਉਣ ਦਿੰਦੀ ਤੇ ਉਸਦੀ ਛੋਟੀ ਬੱਚੀ ਨੂੰ ਆਪਣੀ ਬੱਚੀ ਸਮਝ ਕੇ ਪਾਲਦੀ ਹੈ। ਭਾਵੇਂ ਕਿ ਉਹ ਮਤਰੇਈ ਮਾਂ ਸੀ, ਪਰ ਫਿਰ ਵੀ ਉਹ ਆਪਣੀ ਬੱਚੀ ਵਾਂਗ ਉਸ ਨੂੰ ਸੰਭਾਲ ਕੇ ਚੱਲਦੀ ਹੈ, ਕਿਉਂਕਿ ਬਹੁਤ ਘੱਟ ਮਾਵਾਂ ਹੁੰਦੀਆਂ ਨੇ ਜਿਹੜੀਆਂ ਬੱਚਿਆਂ ਪ੍ਰਤੀ ਇੱਦਾਂ ਦੀਆਂ ਸੋਚ ਰੱਖਦੀਆਂ ਹੋਣ। ਪਰ ਅਮਰੀਕ ਸਿੰਘ ਦੀ ਪਤਨੀ ਹੁਣ ਬਹੁਤ ਵਧੀਆ ਸੋਚ ਦੀ ਮਾਲਕ ਸੀ। ਉਹ ਆਪਣੀ ਬੱਚੀ ਵਾਂਗੂ ਜਿਹੜੀ ਹੈ ਉਸ ਨੂੰ ਪਾਲਦੀ ਹੈ, ਸੰਭਾਲਦੀ ਹੈ, ਮਤਰੇਈ ਵਾਂਗ ਜਿਵੇਂ ਆਪ ਦੀ ਬੱਚੀ ਹੁੰਦੀ ਹੈ ਉਹ ਇੱਦਾਂ ਕਰਦੀ ਹੈ, ਮਤਰੇਈਆਂ ਵਾਲਾ ਸਲੂਕ ਨਹੀਂ ਕਰਦੀ। ਕੁਝ ਸਾਲ ਬਾਅਦ ਉਹਦੇ ਆਪਦੇ ਜਿਹੜਾ ਅਮਰੀਕ ਸਿੰਘ ਹੈ ਤੇ ਆਖਰਕਾਰ ਜਿਹੜੀ ਉਸਦੀ ਮਤਰੇਈ ਮਾਂ ਸੀ ਸੋ ਉਹ ਵੀ ਜਿਹੜੀ ਹੈ ਪ੍ਰੈਗਨੈਂਟ ਹੋ ਜਾਂਦੀ ਹੈ। ਕੁਝ ਸਾਲਾਂ ਬਾਅਦ ਫਿਰ ਉਸਕੇ ਆਪਣੀ ਕੁੱਖ ਤੋਂ ਵੀ ਇੱਕ ਬੱਚਾ ਜਨਮ ਲੈਣ ਵਾਲਾ ਹੁੰਦਾ ਹੈ ਤੇ ਅਮਰੀਕ ਸਿੰਘ ਉਸਦਾ ਵੀ ਬੜਾ ਧਿਆਨ ਰੱਖਦਾ ਹੈ। ਇੰਨੇ ਨੂੰ ਜਿਹੜੀ ਛੋਟੀ ਬੱਚੀ ਹੈ ਉਹ ਵੀ ਹੁਸ਼ਿਆਰ ਹੋ ਜਾਂਦੀ ਹੈ ਤੇ ਦੇਖਦੇ ਹੀ ਦੇਖਦੇ ਕੁਝ ਸਾਲਾਂ ਬਾਅਦ ਜਦੋਂ ਉਸਦੀ ਘਰਵਾਲੀ ਪ੍ਰੈਗਨੈਂਟ ਹੁੰਦੀ ਹੈ ਤੇ ਫਿਰ ਉਹ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ, ਕਿਉਂਕਿ ਹੁਣ ਇਹ ਦੂਸਰਾ ਦੂਸਰੀ ਪਤਨੀ ਦਾ ਦੂ ਪਹਿਲਾ ਬੱਚਾ ਸੀ। ਇਹ ਹੁਣ ਦੋਵੇਂ ਭੈਣ ਭਾਈ ਹੋ ਚੁੱਕੇ ਸੀ। ਅਮਰੀਕ ਸਿੰਘ ਦੀ ਪਹਿਲੀ ਪਤਨੀ ਦੀ ਲੜਕੀ ਔਰ ਅਮਰੀਕ ਸਿੰਘ ਦੀ ਜਿਹੜੀ ਦੂਸਰੀ ਪਤਨੀ ਹੈ ਉਹ ਬੇਟੇ ਨੂੰ ਜਨਮ ਦਿੰਦੀ ਹੈ ਤੇ ਦੋਵੇਂ ਜਿਹੜੇ ਆ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਉਹਨਾਂ ਦੇ ਮਨ ਵਿੱਚ ਇਹ ਗੱਲ ਹੁੰਦੀ ਹੈ ਕਿ ਦੋਵੇਂ ਭੈਣ ਭਰਾਵਾਂ ਦੀ ਜਿਹੜੀ ਹੈ ਹੁਣ ਜੋੜੀ ਬਣ ਜਾਏ। ਤੇ ਆਖਰ ਜਿਸ ਦਾ ਨਾਮ ਜਸਪ੍ਰੀਤ ਸਿੰਘ ਰੱਖਿਆ ਜਾਂਦਾ ਹੈ ਉਸ ਮੁੰਡੇ ਦਾ ਨਾਮ, ਉਹ ਮੁੰਡਾ ਉਸਦੀ ਕੁੱਖ ਤੋਂ ਜਨਮ ਲੈਂਦਾ ਹੈ। ਸਮਾਂ ਜਿਹੜਾ ਹੈ ਬੀਤਦਾ ਜਾਂਦਾ ਹੈ, ਸਮਾਂ ਬਿਲਕੁਲ ਠੀਕ ਚੱਲਦਾ ਰਹਿੰਦਾ ਹੈ। ਦੋਵੇਂ ਮੁੰਡਾ ਕੁੜੀ ਜਵਾਨ ਹੋ ਜਾਂਦੇ ਨੇ ਤੇ ਜਸਪ੍ਰੀਤ ਵੀ ਸਾਰੀ ਸਮਝ ਸੂਝ ਬੂਝ ਵਾਲਾ ਹੋ ਜਾਂਦਾ ਹੈ ਤੇ ਦੋਵੇਂ ਜਣਿਆਂ ਨੂੰ ਇੱਕ ਬਰਾਬਰ ਪੜ੍ਹਾਈ ਕਰਾਈ ਜਾਂਦੀ ਹੈ ਤੇ ਚੰਡੀਗੜ੍ਹ ਉਹਨਾਂ ਨੂੰ ਭੇਜਿਆ ਜਾਂਦਾ ਹੈ, ਪੜ੍ਹਾਈ ਕਰਾਈ ਜਾਂਦੀ ਹੈ ਤੇ ਲੜਕੀ ਨੂੰ ਵੀ ਪੜ੍ਹਨ ਦੇ ਲਈ ਚੰਡੀਗੜ੍ਹ ਭੇਜਿਆ ਜਾਂਦਾ ਹੈ। ਤੋ ਜਿੱਥੇ ਕਿ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਉਹ ਪੜ੍ਹਦੇ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਸੰਭਾਲਦੇ ਨੇ। ਇੰਨੇ ਨੂੰ ਸਮਾਂ ਹੋਰ ਬੀਤ ਜਾਂਦਾ ਹੈ ਤੇ ਹੁਣ ਜਸਪ੍ਰੀਤ ਵੀ ਵੱਡਾ ਹੋ ਚੁੱਕਿਆ ਸੀ ਤੇ ਉਹ ਲੜਕੀ ਵੀ ਵੱਡੀ ਹੋ ਚੁੱਕੀ ਸੀ ਤੇ ਹੁਣ ਉਸਦੇ ਮਾਤਾ ਪਿਤਾ ਸੋਚ ਕਰ ਰਹੇ ਸੀ ਵੀ ਕਿਉਂ ਆਪਾਂ ਹੁਣ ਵਧੀਆ ਪਰਿਵਾਰ, ਕਿਉਂਕਿ ਮੁੰਡੇ ਨਾਲੋਂ ਤੇ ਲੜਕੀ ਵੱਡੀ ਸੀ, ਕਿਉਂਕਿ ਹੁਣ ਪਰਿਵਾਰ ਵਾਲੇ ਸੋਚ ਕਰਦੇ ਆ ਵੀ ਕਿਉਂ ਨਾ ਆਪਾਂ ਹੁਣ ਕੋਈ ਵਧੀਆ ਰਿਸ਼ਤਾ ਵੇਖੀਏ ਤੇ ਆਪਾਂ ਆਪਣੀ ਲੜਕੀ ਦਾ ਵਿਆਹ ਕਰ ਦਈਏ। ਤੇ ਕਿਉਂਕਿ ਲੜਕੀਆਂ ਨੂੰ ਤੇ ਰਾਜੇ ਰਾਣਿਆਂ ਨੇ ਨਹੀਂ ਰੱਖਿਆ, ਆਪਣੇ ਘਰੇ ਜਾਏਗੀ, ਅਸਲੀ ਘਰ ਤਾਂ ਜਿਹੜਾ ਸਹੁਰਾ ਘਰ ਹੀ ਹੁੰਦਾ ਲੜਕੀਆਂ ਦਾ, ਵੀ ਆਪਾਂ ਇਸ ਲੜਕੀ ਦਾ ਵਿਆਹ ਕਰ ਦਈਏ। ਸਾਰੇ ਰਿਸ਼ਤੇਦਾਰ ਜਿਹੜੇ ਨੇ ਉਹ ਲੜਕੀ ਲਈ ਰਿਸ਼ਤਾ ਵੇਖਣਾ ਸ਼ੁਰੂ ਕਰ ਦਿੰਦੇ ਨੇ ਤੇ ਵਧੀਆ ਰਿਸ਼ਤਾ ਵੇ ਜਿਹੜਾ ਹੈ ਉਹ ਤਲਾਸ਼ ਕਰਦੇ ਨੇ, ਭਾਵ ਕਿ ਜਿਹੜਾ ਲੜਕੀ ਨੂੰ ਚੰਗੀ ਤਰ੍ਹਾਂ ਪਿਆਰ ਕਰੇ, ਕਿਉਂਕਿ ਪਹਿਲਾਂ ਵੀ ਉਸਨੂੰ ਮਾਂ ਦਾ ਪਿਆਰ ਜਿਹੜਾ ਸੀ ਆ ਕੇ ਉਸਦੀ ਦੂਸਰੀ ਪਤਨੀ ਨੇ ਦਿੱਤਾ ਸੀ, ਕਿਉਂਕਿ ਉਸਦੀ ਮਾਂ ਤੇ ਜਿਹੜੀ ਹੈ ਜਨਮ ਦਿੰਦਿਆਂ ਸਾਰ ਹੀ ਕੁਝ ਘੰਟਿਆਂ ਬਾਅਦ ਮਰ ਗਈ ਸੀ। ਸੋ ਆਖਰਕਾਰ ਅਮਰੀਕ ਸਿੰਘ ਵੀ ਇਹੋ ਹੀ ਚਾਹੁੰਦਾ ਸੀ ਤੇ ਉਹਦੀ ਮਾਂ ਵੀ ਇਹੋ ਹੀ ਚਾਹੁੰਦੀ ਸੀ, ਕਿਉਂਕਿ ਐਸਾ ਪਰਿਵਾਰ ਕੋਈ ਮਿਲੇ, ਐਸਾ ਲੜਕਾ ਮਿਲੇ ਜੋ ਸਾਡੀ ਬੱਚੀ ਨੂੰ ਪਿਆਰ ਕਰੇ, ਸੰਭਾਲੇ, ਸਮਝੇ ਤੇ ਆਖਰਕਾਰ ਵਧੀਆ ਪਰਿਵਾਰ ਹੋਵੇ ਜੋ ਸਾਡੇ ਵਰਗਾ ਹੋਵੇ, ਹਸਮੁਖ ਜਾ। ਇਸ ਤਰ੍ਹਾਂ ਦੇ ਰਿਸ਼ਤੇ ਦੀ ਜਿਹੜੀ ਹੈ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਆਪਣੀ ਲੜਕੀ ਨੂੰ ਪੁੱਛਦੇ ਹੈ ਵਿਆਹ ਬਾਰੇ ਤੇ ਉਹ ਹਾਂ ਕਰ ਦਿੰਦੀ ਹੈ ਤੇ ਫਿਰ ਇਸ ਤਰ੍ਹਾਂ ਰਿਸ਼ਤੇ ਜਿਹੜੇ ਵੇਖੇ ਜਾਂਦੇ ਆ, ਕੁਝ ਰਿਸ਼ਤੇ ਚੱਲ ਕੇ ਵੀ ਆਉਂਦੇ ਆ ਘਰ ਦੀ ਦਹਲੀਜ਼ ਤੇ। ਫਿਰ ਉਹਨਾਂ ਦੇ ਵਿੱਚੋਂ ਇੱਕ ਅਜਿਹਾ ਰਿਸ਼ਤਾ ਆਉਂਦਾ ਜਿਸ ਨੂੰ ਕਿ ਉਹ ਹਾਂ ਕਰ ਦਿੰਦੇ ਆ। ਬੜੀਆਂ ਵਧੀਆ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਸਾਰਾ ਕੁਝ ਕੀਤਾ ਜਾਂਦਾ ਹੈ। ਜਸਪ੍ਰੀਤ ਵੀ ਆਪਣੀ ਭੈਣ ਦੇ ਵਿਆਹ ਦਾ ਪੂਰਾ ਚਾਅ ਕਰਦਾ ਹੈ ਤੇ ਦੋਵੇਂ ਭੈਣ ਭਰਾ ਹੁਣ ਬਹੁਤ ਵਧੀਆ ਖੁਸ਼ ਸਨ, ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਸੀ। ਇਧਰੋਂ ਲੜਕੀ ਦੀ ਬਰਾਤ ਆਉਣ ਦਾ ਸਮਾਂ ਹੋ ਚੁੱਕਿਆ ਸੀ, ਜਿਸ ਦਿਨ ਵਿਆਹ ਦੀ ਤਰੀਕ ਮੁਕੱਰਰ ਕਰ ਦਿੱਤੀ ਜਾਂਦੀ ਹੈ। ਜਿਵੇਂ ਕਹਿੰਦੇ ਨੇ ਕੁਝ ਸ਼ਰੀਕ ਸ਼ਰੀਕ ਕਹਿੰਦੇ ਮਿੱਟੀ ਦੇ ਨਹੀਂ ਮਾਨ ਹੁੰਦੇ, ਤੇ ਪਰ ਜਿਹੜੇ ਕੁਝ ਉਸਦੇ ਚਾਚੇ ਤਾਇਆਂ ਦੇ ਲੜਕੇ ਸਨ ਜੋ ਕਿ ਜਸਪ੍ਰੀਤ ਨੂੰ ਉਹ ਆਪਣੇ ਕੋਲ ਬੁਲਾਉਂਦੇ ਆ ਤੇ ਉਸਦੇ ਦਿਮਾਗ ਦੇ ਵਿੱਚ ਅਜਿਹਾ ਜ਼ਹਿਰ ਘੋਲਦੇ ਨੇ ਜੋ ਕਿ ਜ਼ਹਿਰ ਇੱਕ ਅਜਿਹਾ ਰੂਪ ਲੈ ਲੈਂਦਾ ਜਿਹੜਾ ਕਿ ਰਿਸ਼ਤਿਆਂ ਨੂੰ ਤਬਾਹ ਕਰਕੇ ਰੱਖ ਦਿੰਦਾ ਹੈ। ਸੋ ਆਖਰ ਜਸਪ੍ਰੀਤ ਦੇ ਦਿਮਾਗ ਦੇ ਵਿੱਚ ਉਹ ਗੱਲ ਕਰਦੇ ਆ ਕਿ ਇਹ ਜਿਹੜੀ ਜਾਇਦਾਦ ਹੈ ਇਹ ਤੇਰੀ ਭੈਣ ਦੇ ਨਾਮ ਹੈ, ਤੈਨੂੰ ਤੇ ਕੁਝ ਵੀ ਨਹੀਂ ਮਿਲਣਾ, ਤੇਰੀ ਭੈਣ ਸਾਰਾ ਕੁਝ ਲੈ ਕੇ ਚਲੀ ਜਾਏਗੀ, ਸੋ ਉਹ ਇਹਦੇ ਸਹੁਰੇ ਪਰਿਵਾਰ ਦਾ ਹੋ ਜਾਏਗਾ, ਤੈਨੂੰ ਕੁਝ ਨਹੀਂ ਮਿਲਣਾ, ਤੇਰੇ ਪਿਓ ਨੇ ਠੀਕ ਨਹੀਂ ਕੀਤਾ, ਤੈਨੂੰ ਤੇ ਕੁਝ ਵੀ ਨਹੀਂ ਦਿੱਤਾ, ਸਾਰਾ ਕੁਝ ਆਪਣੀ ਕੁੜੀ ਨੂੰ ਦੇ ਦਿੱਤਾ। ਹੁਣ ਜਸਪ੍ਰੀਤ ਸੋਚਣ ਲੱਗ ਜਾਂਦਾ ਹੈ, ਕਿਉਂਕਿ ਕਹਿੰਦੇ ਨੇ ਬਰੂਦ ਦੇ ਢੇਰ ਤੇ ਬੈਠ ਕੇ ਚੰਗਿਆੜੀਆਂ ਨਾਲ ਨਹੀਂ ਖੇਡੀਦਾ, ਸੋ ਆਖਰ ਸ਼ਾਇਦ ਉਹੀ ਕੰਮ ਜਿਹੜਾ ਸੀ ਇਹਨਾਂ ਲੋਕਾਂ ਨੇ ਕੀਤਾ ਸੀ। ਹੁਣ ਜਸਪ੍ਰੀਤ ਸੋਚਣ ਲੱਗ ਪਿਆ, ਕਿਉਂਕਿ ਇਹ ਇਤਫਾਕੀਆ ਜਿਹੀ ਗੱਲ ਹੈ, ਕਿਉਂਕਿ ਜਿਸ ਵੇਲੇ ਇਹ ਦੂਸਰੀ ਪਤਨੀ ਨੂੰ ਵਿਆਹ ਕੇ ਲੈ ਕੇ ਆਇਆ ਸੀ ਉਸਦੇ ਬਹੁਤ ਸਾਲ ਤੱਕ ਬੱਚਾ ਨਹੀਂ ਸੀ ਹੋਇਆ ਤੇ ਇਹਨਾਂ ਦੋਵਾਂ ਨੇ ਆਸ ਛੱਡ ਦਿੱਤੀ ਸੀ ਵੀ ਹੁਣ ਸ਼ਾਇਦ ਸਾਡੇ ਬੱਚਾ ਨਹੀਂ ਹੋਏਗਾ, ਚਲੋ ਕਹਿੰਦੇ ਸਾਡੇ ਇੱਕ ਲੜਕੀ ਹੈ, ਇਸ ਦੀ ਪਤਨੀ ਵੀ ਇਹ ਆਸ ਰੱਖ ਚੁੱਕੀ ਸੀ ਵੀ ਕਿਉਂ ਨਾ ਆਪਣਾ ਇਹੋ ਹੀ ਪੁੱਤਰ ਹੈ, ਸਾਡਾ ਦੇਖਭਾਲ, ਸਾਡੀ ਆਖਰੀ ਉਮੀਦ ਇਹੋ ਹੀ ਹੈ, ਸਾਡੀ ਬੱਚੀ ਹੀ ਸਾਡੀ ਜਿਹੜੀ ਹੈ ਜ਼ਿੰਦਗੀ ਨੂੰ ਸਵਾਰੇ। ਉਹ ਆਪਣੀ ਜਿਹੜੀ ਜਾਇਦਾਦ ਹੈ ਉਹ ਆਪਣੀ ਬੱਚੀ ਦੇ, ਆਪਣੀ ਲੜਕੀ ਦੇ ਹੀ ਨਾਮ ਕਰਵਾ ਦਿੰਦੇ ਆ ਪਹਿਲਾਂ ਤੋਂ, ਤੇ ਬਾਅਦ ਵਿੱਚ ਜਸਪ੍ਰੀਤ ਦਾ ਜਨਮ ਹੋ ਜਾਂਦਾ। ਸੋ ਇਹ ਗੱਲ ਪਰਿਵਾਰ ਨੇ, ਮਾਤਾ ਪਿਤਾ ਨੇ ਕਦੇ ਸੋਚੀ ਨਹੀਂ ਸੀ, ਪਰ ਆਖਰਕਾਰ ਹੁਣ ਇਹ ਗੱਲ ਦਾ ਆਣ ਕੇ ਰੌਲਾ ਪੈਣ ਨੂੰ ਤਿਆਰ ਹੋ ਚੁੱਕਿਆ ਸੀ। ਜਸਪ੍ਰੀਤ ਦੇ ਦਿਮਾਗ ਦੇ ਵਿੱਚ ਉਹ ਖੂਫੀਆ ਜਿਹੜਾ ਯੰਤਰ ਸੀ ਉਹ ਚੱਲ ਰਿਹਾ ਸੀ। ਸੋ ਆਖਰ ਜਸਪ੍ਰੀਤ ਹੁਣ ਚੰਗੀ ਤਰ੍ਹਾਂ ਉਸ ਗੱਲ ਨੂੰ ਸੋਚਦਾ ਹੈ ਤੇ ਬਹੁਤ ਜ਼ਿਆਦਾ ਉਹ ਇਸ ਗੱਲ ਤੇ ਜ਼ੋਰ ਦਿੰਦਾ ਹੈ। ਇਧਰੋਂ ਵਿਆਹ ਦਾ ਦਿਨ ਵੀ ਸੀ, ਬਰਾਤ ਆਉਣ ਵਾਲੀ ਤੇ ਆਪਣੀ ਭੈਣ ਦੇ ਕੋਲੋਂ ਜਾਂਦਾ ਹੈ ਜਿੱਥੇ ਉਹਦੀ ਭੈਣ ਬੈਠੀ ਹੋਈ ਸੀ ਤਿਆਰ ਹੋ ਕਰਕੇ, ਤੇ ਉਹ ਆਪਣੀ ਭੈਣ ਨੂੰ ਜਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਮਾਰਦਾ ਹੈ ਤੇ ਆਖਦਾ ਹੈ ਕਿ ਆਪਾਂ ਕਿੰਨਾ ਖੇਡੇ, ਹੁਣ ਤੂੰ ਦੂਰ ਚਲੀ ਜਾਏਂਗੀ ਤੇ ਮੈਨੂੰ ਕਦੇ ਵੀ ਨਹੀਂ ਮਿਲੇਂਗੀ, ਤੂੰ ਬਹੁਤ ਦੇਰ ਬਾਅਦ ਆਇਆ ਕਰੇਂਗੀ। ਮੈਂ ਚਾਹੁੰਦਾ ਕਿ ਆਪਾਂ ਜਿਸ ਤਰ੍ਹਾਂ ਪਿੰਡ ਦੇ ਵਿੱਚ ਪਹਿਲਾਂ ਗੇੜਾ ਦਿੰਦੇ ਹੁੰਦੇ ਸੀ ਛੋਟੇ ਹੁੰਦੇ, ਆਪਾਂ ਇਸੇ ਤਰ੍ਹਾਂ ਹੁਣ ਪਿੰਡ ਦੇ ਵਿੱਚ ਗੇੜਾ ਦੇ ਕੇ ਆਈਏ ਤੇ ਮੇਰੀ ਜਿਹੜੀ ਰੀਝ ਹੈ ਉਹ ਪੂਰੀ ਹੋ ਜਾਏਗੀ। ਸੋ ਇਸ ਤਰ੍ਹਾਂ ਹੁਣ ਜਸਪ੍ਰੀਤ ਆਪਣੀ ਭੈਣ ਨੂੰ ਜਿਹੜਾ ਹੈ ਏਦਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਤੇ ਉਸਦੀ ਭੈਣ ਬਿਲਕੁਲ ਸਮਝ ਨਹੀਂ ਪਾਉਂਦੀ ਵੀ ਇਸ ਦੇ ਮਨ ਦੇ ਵਿੱਚ ਕੀ ਹੋਏਗਾ। ਸੋ ਆਖਰ ਉਹ ਬਿਲਕੁਲ ਹੀ ਆਪਣੇ ਵੱਲੋਂ ਜਿਹੜਾ ਅਣਜਾਣ ਬਣ ਜਾਂਦਾ ਤੇ ਆਪਣੀ ਭੈਣ ਨੂੰ ਲੈ ਕੇ ਕਹਿੰਦਾ ਵੀ ਹਜੇ ਤਾਂ ਬਹੁਤ ਸਾਰਾ ਟਾਈਮ ਪਿਆ ਬਰਾਤ ਦੇ ਆਉਣ ਦੇ ਵਿੱਚ। ਆਪਣੀ ਭੈਣ ਨੂੰ ਲੈ ਕੇ ਪਿੰਡ ਵਿੱਚ ਚਲਿਆ ਜਾਂਦਾ ਤੇ ਆਪਣੀ ਭੈਣ ਨੂੰ ਲੈ ਕੇ ਪਿੰਡ ਤੋਂ ਬਾਹਰ ਜਾਂਦਾ ਘੁੰਮਣ ਦੇ ਲਈ, ਤੇ ਉੱਥੇ ਉਸਨੇ ਪਹਿਲਾਂ ਹੀ ਆਪਣੇ ਦੋਸਤ ਮਿੱਤਰ ਜਿਹੜੇ ਸੀ ਉਹ ਤਿਆਰ ਕਰ ਰੱਖੇ ਸੀ, ਜਿਹੜੇ ਕਿ ਉਹਨੇ ਆਪ ਪਲਾਨ ਕੀਤਾ ਹੋਇਆ ਸੀ ਸਾਰਾ ਕੁਝ ਕਿ ਮੇਰੀ ਭੈਣ ਨੂੰ ਉਸ ਚੀਜ਼ ਦਾ ਪਤਾ ਨਾ ਲੱਗੇ, ਕੁਝ ਵੀ ਪਤਾ ਨਾ ਲੱਗੇ, ਤੁਸੀਂ ਮੇਰੀ ਭੈਣ ਨੂੰ ਕਿਡਨੈਪ ਕਰ ਲੈਣਾ ਤੇ ਆਖਰਕਾਰ ਸਾਰਾ ਕੁਝ ਜਿਹੜਾ ਹੈ ਮੈਂ ਕੀਤਾ ਹੋਇਆ, ਕਿਸੇ ਨੂੰ ਕੰਨੋਂ ਕੰਨ ਦੀ ਖਬਰ ਵੀ ਨਾ ਹੋਵੇ। ਸੋ ਇਸ ਤਰ੍ਹਾਂ ਉਹ ਆਪਣੀ ਭੈਣ ਨੂੰ ਨਾਲ ਲੈ ਕੇ ਜਾਂਦਾ ਹੈ। ਉੱਥੇ ਜਿਹੜੇ ਦੋਸਤ ਉਹਦੇ ਪਹਿਲਾਂ ਹੀ ਘਾਤ ਲਗਾ ਕੇ ਬੈਠੇ ਸੀ, ਉਹ ਜਸਪ੍ਰੀਤ ਨੂੰ ਪਹਿਲਾਂ ਬਾਹਰ ਸੁੱਟ ਦਿੰਦੇ ਆ ਤੇ ਉਸਦੀ ਭੈਣ ਨੂੰ ਕਿਡਨੈਪ ਕਰਕੇ ਗੱਡੀ 'ਚ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਤੇ ਜਸਪ੍ਰੀਤ ਭੱਜਿਆ ਭੱਜਿਆ ਆਪ ਖੁਦ ਆਪਣੇ ਘਰ ਆਉਂਦਾ ਤੇ ਘਰ ਆ ਕੇ ਉਹ ਇਹ ਗੱਲ ਉਡਾ ਦਿੰਦਾ ਹੈ ਕਿ ਜਿਹੜਾ ਆਪਣੀ ਭੈਣ ਦਾ, ਮੇਰੀ ਭੈਣ ਦਾ ਕਿਡਨੈਪ ਹੋ ਚੁੱਕਿਆ ਹੈ, ਅਸੀਂ ਇਸ ਤਰ੍ਹਾਂ ਗਏ ਸਾਂ। ਸੋ ਸਾਰਾ ਪਰਿਵਾਰ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਆ ਜਾਂਦਾ ਹੈ। ਹੁਣ ਇੱਧਰੋਂ ਬਰਾਤ ਆਉਣ ਦੇ ਲਈ ਵੀ ਤਿਆਰ ਸੀ ਤੇ ਬਹੁਤ ਸਾਰੀ ਪਰੇਸ਼ਾਨੀ ਹੋ ਜਾਂਦੀ ਹੈ। ਇੱਧਰੋਂ ਜਿਹੜਾ ਜਸਪ੍ਰੀਤ ਹੈ ਉਹ ਦੱਸੇ ਟਿਕਾਣੇ ਤੇ ਲੜਕੀ ਨੂੰ ਉਹਦੇ ਦੋਸਤ ਉੱਥੇ ਲੈ ਜਾਂਦੇ ਹੈ। ਰਾਤ ਪੈਂਦੀ ਹੈ ਤੇ ਫਿਰ ਜਸਪ੍ਰੀਤ ਵੀ ਉੱਥੇ ਹੀ ਚਲਿਆ ਜਾਂਦਾ ਹੈ। ਜਿਵੇਂ ਹੀ ਉਹ ਉੱਥੇ ਜਾਂਦਾ ਹੈ ਆਪਣੇ ਟਿਕਾਣੇ ਦੇ ਉੱਪਰ ਜਿੱਥੇ ਉਸਦੀ ਭੈਣ ਨੂੰ ਕਿਡਨੈਪ ਕਰਕੇ ਰੱਖਿਆ ਗਿਆ ਸੀ ਤੇ ਜਿੱਥੇ ਉਹ ਟਿਕਾਣਾ ਸੀ, ਜਦੋਂ ਅੱਧੀ ਰਾਤ ਨੂੰ ਉੱਥੇ ਜਾਂਦਾ ਹੈ, ਜਸਪ੍ਰੀਤ ਸਿੰਘ ਉੱਥੇ ਪਹੁੰਚਦਾ ਹੈ ਆਪਦੀ ਭੈਣ ਕੋਲੇ, ਤਾਂ ਜਿਵੇਂ ਹੀ ਉਹ ਦੇਖਦੀ ਹੈ ਜਸਪ੍ਰੀਤ ਸਿੰਘ ਨੇ ਹੀ ਮੈਨੂੰ ਕਿਡਨੈਪ ਕਰਵਾਇਆ, ਤੇ ਉਹ ਬਿਲਕੁਲ ਹੈਰਾਨ ਹੋ ਜਾਂਦੀ ਹੈ। ਉਸਦੇ ਜਿਹੜੇ ਬੋਲ ਨੇ ਉਹ ਵੀ ਕੰਬਣ ਲੱਗ ਜਾਂਦੇ ਨੇ, ਕਿਉਂਕਿ ਅਜਿਹਾ ਰੂਪ ਸ਼ਾਇਦ ਜਸਪ੍ਰੀਤ ਦਾ ਉਹਨੇ ਪਹਿਲਾਂ ਕਦੇ ਨਹੀਂ ਸੀ ਵੇਖਿਆ। ਸੋ ਆਖਰ ਫਿਰ ਜਸਪ੍ਰੀਤ ਜਾ ਕੇ ਉਸਦੇ ਨਾਲ ਸ਼ਰਤਾਂ ਰੱਖਦਾ ਹੈ ਤੇ ਮੰਗ ਰੱਖਦਾ ਵੀ ਜਾਂ ਤੇ ਤੂੰ ਮੇਰੇ ਨਾਲ ਵਿਆਹ ਕਰਵਾ ਲੈ ਜਾਂ ਫਿਰ ਮੈਨੂੰ ਜਿਹੜੀ ਮੇਰੀ ਹਿੱਸੇ ਦੀ ਜ਼ਮੀਨ ਹੈ ਉਹ ਮੇਰੇ ਨਾਂ ਕਰ ਦੇ। ਤੇ ਜਸਪ੍ਰੀਤ ਸਿੰਘ ਦੀ ਆਹ ਸੁਣ ਕੇ ਉਹ ਉਹਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਜਾਂਦੀ ਹੈ ਤੇ ਕਿੰਨਾ ਲਾਲਚੀ ਬੰਦਾ ਹੈ, ਇਹਨੂੰ ਮੈਂ ਕਿੰਨਾ ਵਧੀਆ ਸਮਝਿਆ। ਉਸਦੀ ਭੈਣ ਸੋਚਦੀ ਹੈ ਵੀ ਮੈਂ ਕਦੇ ਫਰਕ ਨਹੀਂ ਕੀਤਾ, ਮਤਲਬ ਭਾਵੇਂ ਇਹ ਮੇਰਾ ਸੌਤੇਲਾ ਭਰਾ ਹੀ ਹੈ, ਮੇਰਾ ਮਤਰੇਆ ਆ, ਪਰ ਮੈਂ ਇਸ ਨੂੰ ਕਦੀ ਵੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਪਰ ਅੱਜ ਇਹ ਮੈਨੂੰ ਇੱਦਾਂ ਕਰ ਰਿਹਾ। ਇਹਨੇ ਸੱਚਮੁੱਚ ਉਹ ਕਹਾਵਤਾਂ ਸੱਚ ਕਰ ਦਿੱਤੀਆਂ ਕਿ ਮਤਰੇਵੇ ਜਿਹੜੇ ਨੇ ਹਮੇਸ਼ਾ ਕਦੇ ਨਾ ਕਦੇ ਆਪਣਾ ਰੰਗ ਵਿਖਾ ਹੀ ਜਾਂਦੇ ਨੇ। ਅੱਜ ਇਹਨੇ ਮੈਨੂੰ ਫੀਲ ਵੀ ਕਰਵਾ ਦਿੱਤਾ। ਸੋ ਆਖਰ ਹੁਣ ਉਹ ਸਾਰੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕੀ ਸੀ ਵੀ ਸਾਰਾ ਸ਼ੜਯੰਤਰ ਜਿਹੜਾ ਹੈ ਮੇਰੇ ਭਰਾ ਦਾ ਹੀ ਰਚਿਆ ਹੋਇਆ ਹੈ। ਫਿਰ ਉਹ ਆਪਣੀ ਹੀ ਭੈਣ ਦੀ ਬਹੁਤ ਕੁੱਟਮਾਰ ਕਰਦਾ ਹੈ। ਪਹਿਲਾਂ ਤੇ ਉਹ ਜਵਾਬ ਦੇ ਦਿੰਦੀ ਹੈ, ਪਰ ਫਿਰ ਉਹ ਕਹਿੰਦਾ ਹੈ ਮੈਂ ਆਪਣੇ ਮਾਤਾ ਪਿਤਾ ਨੂੰ ਵੀ ਮਾਰ ਦਿਆਂਗਾ, ਤੈਨੂੰ ਵੀ ਮਾਰ ਦਿਆਂਗਾ। ਬਹੁਤ ਜ਼ਿਆਦਾ ਇਸਨੂੰ ਪਰੇਸ਼ਾਨ ਕਰਦਾ ਹੈ, ਟੌਰਚਰ ਕਰਦਾ ਹੈ। ਫਿਰ ਉਹ ਇਸੇ ਤਰ੍ਹਾਂ ਆਪਣੀ ਭੈਣ ਨੂੰ ਇੱਕ ਫੇਰ ਸ਼ਰਤ ਰੱਖਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ ਤੇ ਮੈਂ ਸਾਰੀ ਜਾਇਦਾਦ ਜਿਹੜੀ ਹੈ ਉਹ ਲੈ ਲਵਾਂਗਾ, ਕੁਛ ਨਹੀਂ ਕਹਾਂਗਾ ਮਾਂ ਮਾਂ ਬਾਪ ਨੂੰ ਵੀ ਔਰ ਤੈਨੂੰ। ਫਿਰ ਉਹ ਲੜਕੀ ਜਿਹੜੀ ਹੈ ਮਜਬੂਰਨ ਉਸਦੇ ਨਾਲ ਵਿਆਹ ਕਰਵਾ ਲੈਂਦੀ ਹੈ, ਕਿਉਂਕਿ ਕੁਝ ਦਿਨ ਜਿਹੜੀ ਹੈ ਉਸਨੂੰ ਇਸ ਤਰ੍ਹਾਂ ਲੁਕੋ ਕੇ ਰੱਖਿਆ ਜਾਂਦਾ ਹੈ, ਕੁਝ ਦਿਨ ਉਸਨੂੰ ਇਸ ਤਰ੍ਹਾਂ ਹੀ ਬਿਲਕੁਲ ਛੁਪਾ ਕੇ ਰੱਖਿਆ ਜਾਂਦਾ ਹੈ। ਤੇ ਫਿਰ ਸਾਰਾ ਕੁਝ ਕਾਗਜ਼ੀ ਕਾਰਵਾਈ ਜਸਪ੍ਰੀਤ ਜਿਵੇਂ ਪਹਿਲਾਂ ਹੀ ਕਰ ਲੈਂਦਾ ਹੈ ਤੇ ਆਖਰ ਪੈਸਾ ਦੇ ਕੇ, ਪੈਸਾ ਝੋਕ ਕੇ ਸਾਰਾ ਕੁਝ ਉਹ ਤਿਆਰੀ ਕਰਕੇ ਬੈਠਾ ਹੋਇਆ ਸੀ। ਤੇ ਜਸਪ੍ਰੀਤ ਨੇ ਸਾਰੀ ਤਿਆਰੀ ਕਰ ਰੱਖੀ ਸੀ ਔਰ ਇਸ ਤਰ੍ਹਾਂ ਉਸਨੇ ਤਿਆਰੀ ਕੀਤੀ ਹੋਈ ਸੀ ਤੇ ਸਾਰੀ ਜ਼ਮੀਨ ਜਾਇਦਾਦ ਜਿਹੜੀ ਹੈ ਉਸਦੇ ਆਪਣੇ ਨਾਮ ਹੋ ਜਾਂਦੀ ਹੈ। ਅੱਧੀ ਤੇ ਪਹਿਲਾਂ ਹੀ ਹੋ ਗਈ ਸੀ, ਹੁਣ ਸਾਰੀ ਜ਼ਮੀਨ ਜਾਇਦਾਦ ਉਸਦੇ ਨਾਮ ਹੋ ਜਾਂਦੀ ਹੈ ਤੇ ਉਹ ਬਹੁਤ ਖੁਸ਼ ਸੀ। ਪਰ ਘਰਦਿਆਂ ਦੇ ਨਾਲ ਵੀ ਜਿਹੜੀ ਹੈ ਉਸਨੇ ਇਸ ਬਾਰੇ ਕੋਈ ਗੱਲ ਨਹੀਂ ਸੀ ਕੀਤੀ। ਘਰ ਦੇ ਬਹੁਤ ਪਰੇਸ਼ਾਨ ਸੀ, ਉਹਨਾਂ ਨੇ ਵੀ ਪੁਲਿਸ ਰਿਪੋਰਟ ਕਰਵਾ ਦਿੱਤੀ ਸੀ। ਹੁਣ ਕਾਫੀ ਦਿਨ ਬੀਤ ਗਏ ਸੀ ਤੇ ਸਾਡੀ ਜਿਹੜੀ ਲੜਕੀ ਹੈ ਉਹ ਹੁਣ ਕਿਡਨੈਪ ਹੋ ਚੁੱਕੀ ਹੈ, ਭਾਵ ਕਿ ਉਸਦਾ ਕੋਈ ਅਤਾ ਪਤਾ ਨਹੀਂ ਸੀ ਲੱਗਿਆ ਤੇ ਨਾ ਹੀ ਕੋਈ ਫਿਰੌਤੀ ਵਾਸਤੇ ਕੋਈ ਕਾਲ ਆਈ ਹੈ। ਸੋ ਘਰ ਦੇ ਬਹੁਤ ਪਰੇਸ਼ਾਨ ਸੀ ਤੇ ਇੰਨੇ ਨੂੰ ਕਿਤੇ ਮਿਲ ਜੁਲ ਕੇ, ਜਿਹਨੇ ਕਹਿੰਦੇ ਨੇ ਝੂਠ ਤੇ ਪੈਰ ਨਹੀਂ ਹੁੰਦੇ, ਜਿਸ ਮੁੰਡੇ ਦੇ ਨਾਲ ਜਸਪ੍ਰੀਤ ਦੀ ਭੈਣ ਦਾ ਵਿਆਹ ਹੋਣਾ ਸੀ ਉਸ ਮੁੰਡੇ ਨੂੰ ਕਿਤੇ ਨਾ ਕਿਤੇ ਸੂਹ ਮਿਲ ਜਾਂਦੀ ਹੈ, ਕਿਉਂਕਿ ਆਪਣਾ ਜਿਹੜਾ ਜ਼ੋਰ ਹੈ ਬੰਦਾ ਉਹ ਸਹੀ ਥਾਂ ਤੇ ਲਾਵੇ ਤੇ ਕਈ ਵਾਰੀ ਉਹ ਸਫਲ ਸਿੱਧ ਹੁੰਦਾ ਹੈ। ਉਹਨੂੰ ਸੂਹ ਮਿਲ ਜਾਂਦੀ ਹੈ ਤੇ ਉਹ ਟਰੈਪ ਲਾਉਂਦਾ ਹੈ ਤੇ ਪੁਲਿਸ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚਦਾ ਹੈ, ਜਸਪ੍ਰੀਤ ਦੇ ਉਸ ਟਿਕਾਣੇ ਤੇ ਜਾਂਦਾ ਹੈ ਜਿੱਥੇ ਕਿ ਉਸਨੇ ਉਸ ਲੜਕੀ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਤੇ ਉਸ ਲੜਕੀ ਨੂੰ ਉਸਨੇ ਰੱਖਿਆ ਸੀ। ਪੁਲਿਸ ਜਾਂਦੀ ਹੈ ਉਸ ਦੇ ਟਿਕਾਣੇ ਤੇ ਜਾ ਕੇ ਛਾਪਾ ਮਾਰਦੀ ਹੈ। ਪਹਿਲਾਂ ਤਾਂ ਉਸ ਲੜਕੀ ਨੂੰ ਉਸ ਦੀ ਬੰਦਿਸ਼ ਤੋਂ ਛੁਡਾਇਆ ਜਾਂਦਾ ਹੈ, ਉਸ ਦੇ ਨਾਲ ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਲੜਕੇ ਦੇ ਨਾਲ ਜਿੰਨੇ ਵੀ ਬੰਦੇ ਸੀ ਸਾਰਿਆਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤੇ ਫਿਰ ਉਸ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਪੁਲਿਸ ਜਸਪ੍ਰੀਤ ਸਿੰਘ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ, ਸਾਰੀ ਕਾਰਵਾਈ ਜਿਹੜੀ ਹੈ ਉਸ ਤੋਂ ਕੀਤੀ ਜਾਂਦੀ ਹੈ। ਹੁਣ ਇਸ ਤਰ੍ਹਾਂ ਜਿਹੜਾ ਹੈ ਉਹ ਸਾਰਾ ਕੁਝ ਸਾਹਮਣੇ ਆ ਜਾਂਦਾ ਹੈ, ਜੋ ਕਿ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕਾ ਦਿੰਦਾ ਹੈ। ਸੋ ਸਜ਼ਾ ਜਿਹੜੀ ਹੈ ਉਸ ਨੂੰ ਹੁੰਦੀ ਹੈ। ਉਸ ਤੋਂ ਬਾਅਦ ਉਹਦਾ ਸਾਰਾ ਪਰਿਵਾਰ, ਜਿਹੜਾ ਕੁੜੀ ਦਾ ਪਰਿਵਾਰ ਹੈ, ਉਹ ਉਸ ਮੁੰਡੇ ਦੇ ਨਾਲ ਉਸ ਦਾ ਵਿਆਹ ਕਰਵਾ ਦਿੰਦਾ ਹੈ ਜਿਸ ਮੁੰਡੇ ਦੇ ਨਾਲ ਪਹਿਲਾਂ ਹੀ ਵਿਆਹ ਤੈਅ ਹੋਇਆ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਵਿਆਹ ਕੇ ਜਿਹੜਾ ਬਾਅਦ ਵਿੱਚ ਵਿਆਹੁਣ ਤੋਂ ਬਾਅਦ ਉਹ ਸਾਰਾ ਕੁਝ ਬਣਦੀ ਜਿਹੜੀ ਚੱਲਦੀ ਸੀ ਉਹ ਸਾਰਾ ਕੁਝ ਉਸਨੂੰ ਦਿੱਤਾ ਜਾਂਦਾ ਬਣਾ ਕੇ, ਤੇ ਇਹ ਸਾਰਾ ਕੁਝ ਸਾਰਾ ਜ਼ਿੰਦਗੀ ਦੇ ਵਿੱਚ ਉਸਦੇ ਚੱਲਦਾ ਰਹਿੰਦਾ। ਸਾਰੀ ਜਾਇਦਾਦ ਜਿਹੜੀ ਹੈ ਉਸ ਲੜਕੀ ਦੇ ਦੁਬਾਰਾ ਫਿਰ ਨਾਮ ਹੋ ਜਾਂਦੀ ਹੈ, ਕਿਉਂਕਿ ਉਸ ਤੋਂ ਸਾਰਾ ਕੁਝ ਪ੍ਰੈਸ਼ਰਾਈਜ਼ ਕਰਕੇ ਕਰਵਾਇਆ ਗਿਆ ਸੀ। ਕੋਰਟ ਜਿਹੜਾ ਉਸਦਾ ਫੈਸਲਾ ਹੈ ਉਹ ਲੜਕੀ ਦੇ ਫੇਵਰ ਦੇ ਵਿੱਚ ਹੀ ਕਰ ਦਿੰਦਾ ਹੈ। ਉਸ ਤੋਂ ਬਾਅਦ ਕਾਫੀ ਸਾਲ ਜਿਹੜੇ ਨੇ ਬੀਤ ਜਾਂਦੇ ਨੇ ਤੇ ਲੜਕੀ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਹੈ ਕਿ ਮੇਰਾ ਭਾਈ ਹੈ, ਚਾਹੇ ਲੱਖ ਮਾੜਾ ਹੈ, ਪਰ ਮੇਰਾ ਭਾਈ ਤੇ ਭਾਈ ਉਹ ਰਹੇਗਾ, ਚਾਹੇ ਉਹਨੇ ਮੇਰੇ ਨਾਲ ਕੁਝ ਵੀ ਕੀਤਾ, ਤੇ ਮੈਂ ਇੱਕ ਵਾਰੀ ਉਸ ਨੂੰ ਜਿਹੜਾ ਹੈ ਮਿਲਣ ਜਾਣਾ ਚਾਹੁੰਦਾ। ਤੇ ਉਸ ਨੂੰ ਸਾਰਾ ਕੁਝ ਦੱਸ ਕੇ ਮੁੰਡਾ ਉਸ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਤੇ ਉਹ ਫਿਰ ਉਸ ਨੂੰ ਮਿਲਵਾਉਣ ਲੈ ਕੇ ਜਾਂਦਾ ਤੇ ਉਸ ਦਾ ਭਰਾ ਉਸ ਨੂੰ ਵੇਖ ਕੇ ਰੋਣ ਲੱਗ ਜਾਂਦਾ ਹੈ, ਉੱਚੀ ਉੱਚੀ ਕਹਿੰਦਾ ਮੈਨੂੰ ਮਾਫ਼ ਕਰ ਦੇ, ਮੇਰੀਆਂ ਅੱਖਾਂ ਮੂਹਰੇ ਲਾਲਚ ਆ ਗਿਆ ਸੀ। ਤੇ ਫਿਰ ਉਹ ਲੜਕੀ ਉਸ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਕੁਝ ਵੀ ਜਿਹੜਾ ਹੈ ਮਾਫ਼ ਨਹੀਂ ਕਰਨ ਆਈ, ਮੈਂ ਸਿਰਫ ਤੈਨੂੰ ਮਿਲਣ ਆਈ ਹਾਂ, ਜੋ ਕੁਝ ਤੈਂ ਕੀਤਾ ਉਹ ਤੇਰਾ ਮਾਫ਼ ਕਰਨ ਯੋਗ ਨਹੀਂ ਹੈ, ਹੁਣ ਤੂੰ ਇੱਥੇ ਹੀ ਸੜ, ਮੈਂ ਨਾ ਹੀ ਤੈਨੂੰ ਮਿਲਣ ਆਵਾਂਗੀ, ਇਹ ਤੋਂ ਬਾਅਦ ਨਾ ਹੀ ਤੈਨੂੰ ਬਾਹਰ ਕਢਵਾਵਾਂਗੀ ਤੇ ਨਾ ਹੀ ਤੇਰੀ ਬੇਲ ਕਰਵਾਵਾਂਗੀ, ਮੈਂ ਕੁਝ ਨਹੀਂ ਕਰਾਉਣਾ, ਤੇ ਬਾਅਦ ਵਿੱਚ ਜੇ ਤੈਨੂੰ ਸਜ਼ਾ ਹੋ ਜਾਂਦੀ ਹੈ ਤੇ ਮੈਂ ਬਿਲਕੁਲ ਇਸ ਚੀਜ਼ ਤੇ ਨਾ ਹੀ ਖੁਸ਼ ਹੋਵਾਂਗੀ ਤੇ ਨਾ ਹੀ ਮੈਂ ਰੋਵਾਂਗੀ, ਤੇ ਜੋ ਕੁਝ ਹੋਏਗਾ ਉਹ ਤੇਰੀ ਆਪਣੀ ਸੋਚ ਤੇ ਆਪਣੇ ਕੀਤੇ ਕਰਮਾਂ ਕਰਕੇ ਹੋਏਗਾ, ਤੇ ਮੈਂ ਇਸ ਚੀਜ਼ ਨੂੰ ਬਿਲਕੁਲ ਵੀ ਜਿਹੜਾ ਹੈ ਫੀਲ ਨਹੀਂ ਕਰਾਂਗੀ। ਤੇ ਉਹ ਆਪਣੀ ਸਜ਼ਾ ਜਿਹੜੀ ਹੈ ਉਸਨੂੰ ਹੋ ਜਾਂਦੀ ਹੈ ਤੇ ਜੇਲ੍ਹ ਦੇ ਵਿੱਚ ਸੜਦਾ ਰਹਿੰਦਾ ਹੈ। ਤੇ ਉਹ ਲੜਕੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਵਸਣ ਲੱਗ ਜਾਂਦੀ ਹੈ ਤੇ ਉਸਦਾ ਪਰਿਵਾਰ ਉਸਦਾ ਬਹੁਤ ਮੋਹ ਕਰਦਾ ਹੈ, ਪਰਿਵਾਰ ਬਹੁਤ ਮੋਹ ਕਰਦਾ ਹੈ। ਤੇ ਉਹ ਲੜਕੀ ਵਾਲੇ ਜਿਹੜੇ ਸੀ ਤੇ ਉਹ ਆਪਣੇ ਲੜਕੇ ਨੂੰ ਬੇਦਖਲ ਕਰ ਚੁੱਕੇ ਸੀ ਤੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਆਪਣੀ ਲੜਕੀ ਨੂੰ ਵੇਖ ਕੇ ਉਹ ਬਹੁਤ ਖੁਸ਼ ਹੋ ਜਾਂਦੇ ਸੀ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।